ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਆਪਣੀਆਂ ਭੈਣਾਂ ਨੂੰ ਦੇਖੋ ਜੀ ਬੱਚਿਆਂ ਦੇ ਸੂਟ ਬਣਾਉਣੇ ਸਿਖਾਉਂਦੇ ਹਾਂ। ਆਪਣੇ ਕੋਲੇ ਹੈਗਾ ਜੀ ਇਹ ਗਰਮ ਕੱਪੜਾ ਤੇ ਬੂਰ ਵਾਲਾ ਕੱਪੜਾ, ਬਹੁਤ ਹੀ ਜ਼ਿਆਦਾ ਵਧੀਆ ਕੱਪੜਾ ਇਹ, ਸੌਫਟ ਜਿਹਾ ਕੱਪੜਾ। ਦੇਖੋ ਆਪਾਂ 3 ਮਹੀਨਿਆਂ ਦੇ ਬੱਚੇ ਦਾ ਸੂਟ ਬਣਾ ਰਹੇ ਹਾਂ ਤੇ ਆਪਣੇ ਕੋਲੇ ਕੱਪੜਾ ਸਿਰਫ ਦੇਖੋ ਜੀ 17 ਇੰਚ, 16.5, 17 ਇੰਚ ਕੱਪੜਾ ਹੈਗਾ ਸਾਰਾ ਕੁੱਲ। ਤੇ ਜਦੋਂ ਆਪਾਂ ਇਹ ਮਾਰਕੀਟ ਦੇ ਵਿੱਚੋਂ ਖਰੀਦਣਾ ਹੁੰਦਾ, ਆਮ ਹੀ ਦੇਖੋ ਇਹ ਤੁਲਮੇ ਕੱਪੜੇ ਵਾਲੀ ਦੁਕਾਨ ਦੇ ਵਿੱਚੋਂ ਮਿਲ ਜਾਂਦਾ। ਇਹਨੂੰ ਹੌਜਰੀ ਵਾਲਾ ਕੱਪੜਾ ਵੀ ਆਪਾਂ ਕਹਿ ਦਿੰਦੇ ਹਾਂ। ਤੇ ਦੇਖੋ ਸਿਰਫ ਆਪਾਂ ਇਹ ਜਿਸ ਹਿਸਾਬ ਨਾਲ ਲੈਣਾ ਹੁੰਦਾ ਜੀ, ਆਪਾਂ ਨੂੰ ਪੂਰੇ ਪਣੇ ਦੇ ਹਿਸਾਬ ਨਾਲ ਕੱਪੜਾ ਮਿਲਦਾ ਹੁੰਦਾ ਤੇ ਆਪਾਂ ਸਿਰਫ ਇੱਕ ਲੈਂਥ ਲੈਣੀ ਹੁੰਦੀ ਹੈ, ਜਿੰਨਾ ਵੀ ਆਪਾਂ ਨੂੰ ਕੱਪੜਾ ਚਾਹੀਦਾ ਹੁੰਦਾ। ਆਪਾਂ 3 ਮਹੀਨਿਆਂ ਦੇ ਬੱਚੇ ਦਾ ਸੂਟ ਬਣਾ ਰਹੇ ਹਾਂ। ਦੇਖੋ ਆਪਾਂ 17 ਇੰਚ ਕੱਪੜਾ ਲੈਤਾ, ਬਾਕੀ ਆਪਣੇ ਕੋਲੇ ਸਾਰਾ ਪਣਾ। ਇਹਦੇ ਵਿੱਚੋਂ ਆਪਾਂ ਤੁਹਾਨੂੰ ਬੱਚੇ ਦਾ ਪੂਰਾ cap suit ਬਣਾ ਕੇ ਦਿਖਾਵਾਂਗੇ ਜੀ ਵਿਦ ਪਜਾਮੀ, ਤੇ ਜਿਹੜਾ ਕਿ ਬਹੁਤ ਹੀ ਆਸਾਨ ਤਰੀਕੇ ਨਾਲ ਬਣਾਵਾਂਗੇ। ਦੇਖੋ ਆਪਾਂ ਜਿਵੇਂ ਬੱਚੇ ਦਾ ਸੂਟ ਬਣਾ ਰਹੇ ਹਾਂ, 13 ਇੰਚ ਆਪਾਂ ਇਹਦੀ ਲੈਂਥ ਰੱਖਣੀ ਹੈ ਤੇ 12 ਕੁ ਇੰਚ ਆਪਾਂ ਇਹਦੀ ਚੌੜਾਈ ਰੱਖਾਂਗੇ। ਦੇਖੋ ਇੱਕ ਪੀਸ ਆਪਾਂ 12 ਇੰਚ ਦਾ ਉੱਪਰਲਾ ਰੱਖ ਲਾਂਗੇ ਤੇ ਨੀਚੇ ਵਾਲਾ ਪੀਸ ਆਪਾਂ ਥੋੜ੍ਹਾ ਜਿਹਾ ਵਧਵਾਂ ਰੱਖਾਂਗੇ, ਕਿਉਂਕਿ ਦੇਖੋ ਜੀ ਆਪਾਂ ਇਹਦੇ ਉੱਤੇ ਨਾ ਫੱਟੀ ਲਾਉਣੀ ਹੈ ਤੇ ਬਟਨ ਲਾਵਾਂਗੇ। ਜੇ ਆਪਾਂ ਫੱਟੀ ਬਟਨ ਨਾ ਲਾਉਣਾ ਹੋਵੇ, ਆਪਾਂ ਦੋ ਬਟਨ ਲਾ ਕੇ ਫੱਟੀ ਬਣਾਉਣੀ ਹੋਵੇ, ਫਿਰ ਆਪਾਂ ਪੂਰੇ ਸੂਰੇ ਦੋਨੇ ਇੱਕੋ ਜਿਹੇ ਪੀਸ ਲਵਾਂਗੇ। ਆਪਾਂ ਇਹ 1.5 ਇੰਚ ਜਿਹੜਾ ਕੱਪੜਾ ਹੈਗਾ ਨੀਚੇ ਵਾਲੇ ਪੀਸ ਦਾ ਵਧਾ ਕੇ ਲੈਤਾ ਤੇ 13 ਇੰਚ ਆਪਾਂ ਦੇਖੋ ਜੀ ਇਹਦੀ ਲੈਂਥ ਰੱਖਣੀ ਹੈ, 14 ਇੰਚ ਆਪਾਂ ਰੱਖਾਂਗੇ, 1 ਇੰਚ ਆਪਾਂ ਫੋਲਡਿੰਗ ਦੇ ਵਾਸਤੇ ਰੱਖਾਂਗੇ। ਤੇ ਇਸ ਤਰ੍ਹਾਂ ਆਪਾਂ ਦੇਖੋ ਜੀ ਇਹ ਪੀਸ ਪਹਿਲਾਂ ਇਹਦੀ ਕਟਿੰਗ ਕਰ ਲੈਂਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਆਪਾਂ ਦੱਸਦੇ ਹਾਂ ਕਿ ਉਸ ਤੋਂ ਬਾਅਦ ਆਪਾਂ ਕਿਵੇਂ ਕਰਨਾ ਹੈ। ਦੇਖੋ ਸਭ ਤੋਂ ਪਹਿਲਾਂ ਆਪਾਂ ਜਿਹੜੀ ਲੈਂਥ ਵਧਾ ਕੇ ਰੱਖੀ ਹੈ ਉੱਥੋਂ ਆਪਾਂ ਇਹਦੀ ਕਟਿੰਗ ਕਰਾਂਗੇ ਤੇ ਉਸ ਤੋਂ ਬਾਅਦ ਜਿਹੜੀ ਲੈਂਥ ਰੱਖਣੀ ਆ ਆਪਾਂ ਫਾਲਤੂ ਕੱਪੜਾ ਕੱਟ ਦਿੰਦੇ ਹਾਂ ਤੇ ਲੈਂਥ ਦੇ ਹਿਸਾਬ ਨਾਲ ਦੇਖੋ ਜੀ ਆਪਾਂ ਇਹ ਕੱਪੜਾ ਲੈਣਾ ਹੈਗਾ। ਉੱਪਰਲਾ ਪੀਸ ਜਿਹੜਾ ਹੈਗਾ ਦੇਖੋ ਉਹ ਬੈਕ ਵਾਲਾ ਪੀਸ ਹੋਊਗਾ, ਨੀਚੇ ਵਾਲਾ ਪੀਸ ਜਿਹੜਾ ਆਪਾਂ ਵਧਵਾਂ ਲੈਤਾ ਉਹਦੇ ਉੱਤੇ ਆਪਾਂ ਫੱਟੀਆਂ ਲਾਵਾਂਗੇ ਤੇ ਚਾਹੀਏ ਤਾਂ ਆਪਾਂ ਦੇਖੋ ਜਿੱਪ ਵਗੈਰਾ ਵੀ ਲਗਾ ਸਕਦੇ ਹਾਂ ਬੱਚੇ ਦੇ ਸੂਟ ਤੇ। ਵੈਸੇ ਮੈਂ ਬਟਨ ਲਗਾਇਆ ਕਿਉਂਕਿ ਜਿੱਪ ਜਿਹੜੀ ਹੈਗੀ ਆ ਛੋਟਾ ਬੱਚਾ ਹੈ, ਚੁੱਭਦੀ ਰਹਿੰਦੀ ਹੈ, ਇਸ ਕਰਕੇ ਆਪਾਂ ਸਿਰਫ ਬਟਨ ਲਗਾਵਾਂਗੇ ਜਿਹਦੇ 3-4 ਜਿੰਨੇ ਕਿ ਲੱਗਣਗੇ ਇਹਦੇ ਉੱਤੇ। ਤੇ ਬਾਕੀ ਦੇਖੋ ਤੁਹਾਨੂੰ ਆਪਾਂ ਜਿਵੇਂ ਦੱਸ ਰਹੇ ਹਾਂ ਵੀਡੀਓ ਦੇ ਵਿੱਚ, ਤੁਸੀਂ ਪੂਰੀ ਵੀਡੀਓ ਦੇਖੋ ਤਾਂ ਜੋ ਤੁਹਾਨੂੰ ਹਰ ਇੱਕ ਚੀਜ਼ ਦੀ ਸਮਝ ਆ ਸਕੇ। ਤੇ ਦੇਖੋ ਜਿਹੜਾ ਆਪਾਂ ਲੈਂਥ ਜਿਹਦੀ ਵੱਧ ਲੈਤੀ ਸੀ ਉਹ ਵਾਲਾ ਨੀਚੇ ਵਾਲਾ ਪੀਸ, ਸੌਰੀ ਲੈਂਥ ਨਹੀਂ ਚੌੜਾਈ, ਚੌੜਾਈ ਜਿਹੜੀ ਵੱਧ ਲੈਤੀ ਸੀ ਉਹਨੂੰ ਆਪਾਂ ਐ ਫੋਲਡ ਕਰਕੇ ਰੱਖ ਲਿਆ। ਤੇ ਦੇਖੋ ਬੰਦ ਸਾਈਡਾਂ ਦੋਨੇ ਕੱਪੜੇ ਦੀਆਂ ਆਪਾਂ ਇੱਕ ਸਾਈਡ ਰੱਖੀਆਂ ਜੀ, ਖੁੱਲੀਆਂ ਸਾਈਡਾਂ ਦੋਨੇ ਆਪਾਂ ਇੱਕ ਸਾਈਡ ਰੱਖੀਆਂ। ਜਿਹੜੀਆਂ ਖੁੱਲੀ ਸਾਈਡ ਤੋਂ ਰੱਖੀਆਂ ਉਧਰੋਂ ਆਪਾਂ ਦੇਖੋ ਮੋਢਿਆਂ ਦੀ ਕਾਟ ਪਾਵਾਂਗੇ। ਨੀਚੇ ਵਾਲਾ ਪੀਸ ਹੈ ਜਿਹੜਾ ਵਧਵਾਂ ਸੀ ਉਹ ਆਪਾਂ ਦੇਖੋ ਜੀ ਨੀਚੇ ਇਸ ਤਰ੍ਹਾਂ ਰੱਖਿਆ ਤੇ ਮੂਹਰੇ ਪੀਸ ਜਿਹੜੇ ਖੁੱਲੇ ਮੂੰਹ ਨੇ ਜਿੱਧਰ ਤੇ ਉਧਰ ਆਪਾਂ ਬਰੋਬਰ ਰੱਖਣੇ ਨੇਗੇ। ਉੱਪਰਲਾ ਪੀਸ ਮਿਣਨਾ ਤੇ 5 ਇੰਚ ਦਾ ਆਪਾਂ ਤੀਰਾ ਰੱਖਣਾ ਬੱਚੇ ਦੇ ਸੂਟ ਦਾ ਤੇ 5 ਇੰਚ ਹੀ ਰੱਖਾਂਗੇ ਮੋਢਾ।
ਦੇਖੋ, ਤੀਰਾ ਜੇ ਬਾਹਲਾ ਆਪਾਂ ਕੈਪ ਲਾਉਣੀ ਹੋਵੇ, ਜੇ ਥੋੜ੍ਹਾ ਜਿਹਾ ਜ਼ਿਆਦਾ ਛੋਟਾ ਤੀਰਾ ਕਰ ਲਈਏ ਨਾ, ਫਿਰ ਕੈਪ ਕੋਲੋਂ ਖਿੱਚ ਪੈਂਦੀ ਰਹਿੰਦੀ ਹੈ। ਤੀਰਾ ਦੇਖੋ ਇਹਦਾ ਥੋੜ੍ਹਾ ਜਿਹਾ ਆਪਾਂ ਵੱਡਾ ਰੱਖਣਾ। ਜੇ ਆਪਾਂ ਵੱਡਾ ਸੂਟ ਬਣਾ ਰਹੇ ਹਾਂ ਜੀ, ਤਾਂ ਵੀ ਆਪਾਂ ਨੂੰ ਤੀਰਾ ਵੱਡਾ ਹੀ ਰੱਖਣਾ ਪੈਣਾ। ਇਸ ਕਰਕੇ ਜਿਹੜਾ ਨੀਚੇ ਵਾਲਾ ਪੀਸ ਸੀ, ਦੇਖੋ ਵਧਵਾਂ ਰੱਖਿਆ ਸੀ, ਉੱਥੋਂ ਆਪਾਂ ਸੈਂਟਰ ਕੋਲੋਂ ਕੱਟ ਦਾਂਗੇ ਤੇ ਇੱਥੇ ਫਿਰ ਆਪਾਂ ਦੇਖੋ ਜੀ ਫੱਟੀ ਵਾਸਤੇ ਕਾਟ ਪਾਵਾਂਗੇ ਗਲੇ ਦੀ। 1 ਇੰਚ ਆਪਾਂ ਵੱਧ ਰੱਖਿਆ ਸੀ, 1 ਇੰਚ ਆਪਾਂ ਦੋਨੇ ਪੀਸਾਂ ਨੂੰ ਇਸ ਤਰ੍ਹਾਂ ਹੀ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਦੇਖੋ ਫਿਰ ਆਪਾਂ 2 ਇੰਚ ਉੱਪਰੋਂ ਚੌੜਾਈ ਲੈਣੀ ਹੈ ਗਲੇ ਦੀ ਤੇ 3 ਇੰਚ ਆਪਾਂ ਇਹਦੀ ਲੰਬਾਈ ਲੈਣੀ ਹੈ। ਉਸ ਤੋਂ ਬਾਅਦ ਦੇਖੋ ਜੀ ਆਪਾਂ ਇਹਦੀ ਇਸ ਤਰ੍ਹਾਂ ਹੀ ਕਾਟ ਪਾ ਦੇਣੀ ਹੈ। ਕਾਟ ਪਾਉਣ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਦੋਨੇ ਪੀਸ ਦਿਖਾਉਂਦੇ ਹਾਂ ਕਿਸ ਤਰ੍ਹਾਂ ਇਹਦੀ ਕਾਟ ਆਊਗੀ ਤੇ ਆਪਾਂ ਥੋੜ੍ਹਾ ਜਿਹਾ ਫੱਟੀਆਂ ਤੇ ਨਿਸ਼ਾਨ ਵੀ ਲਗਾਵਾਂਗੇ ਜਿੰਨੀ ਕਿ ਆਪਾਂ ਫੱਟੀ ਫੋਲਡ ਕਰਨੀ ਹੈ। ਲਓ ਜੀ, ਇਹ ਦੇਖੋ ਆਪਾਂ ਇਸ ਤਰ੍ਹਾਂ 1 ਇੰਚ ਦੀ ਫੱਟੀ ਫੋਲਡ ਕਰਾਂਗੇ ਦੋਨੇ ਸਾਈਡਾਂ ਦੀਆਂ। ਇਸ ਤਰ੍ਹਾਂ ਫੱਟੀ ਉੱਤੇ ਫੱਟੀ ਦੇਖੋ ਜੀ ਇਸ ਤਰ੍ਹਾਂ ਹੀ ਆਜੂ ਤੇ ਇੱਥੇ ਕਾਜ ਬਟਨ ਕਰਾਂਗੇ। ਇਹ ਆਪਣਾ ਬੈਕ ਵਾਲਾ ਪੀਸ ਇਹਦੇ ਵਿੱਚ ਲਪੇਟ ਕੇ ਇੱਕ ਵਾਰ ਆਪਾਂ ਸਾਈਡ ਤੇ ਰੱਖ ਦਿੰਨੇ ਆ। ਜਿਹੜਾ ਆਪਣੇ ਕੋਲੇ ਕੱਪੜਾ ਦੇਖੋ ਜੀ ਬਚਿਆ, ਉਹਦੇ ਆਪਾਂ ਇੱਕ ਕੱਟਾਂਗੇ ਪਜਾਮੀ ਤੇ ਇਹਦੀ ਲੈਂਥ ਦੇਖੋ ਜਿਹੜੀ ਹੈਗੀ ਹੈ ਆਪਾਂ ਉਹਦੇ ਹਿਸਾਬ ਨਾਲ ਰੱਖਾਂਗੇ, ਕਿਉਂਕਿ 1 ਇੰਚ ਆਪਾਂ ਉੱਪਰੋਂ ਲਾਸਟਿਕ ਦਾ ਵੀ ਰੱਖਣਾ ਤੇ 1 ਇੰਚ ਫੋਲਡਿੰਗ ਦਾ ਵੀ ਰੱਖਣਾ, 2 ਇੰਚ ਵਧਾ ਕੇ ਰੱਖਾਂਗੇ। 13 ਇੰਚ ਆਪਾਂ ਨੂੰ ਪਜਾਮੀ ਚਾਹੀਦੀ ਹੈ, ਆਪਾਂ 15.5 ਇੰਚ ਇਹਦੀ ਲੈਂਥ ਰੱਖਾਂਗੇ ਤੇ ਆਪਾਂ 6 ਇੰਚ ਰੱਖਾਂਗੇ ਜੀ ਝੋਲੀ ਕੋਲੋਂ ਇਹਦੀ ਜਿਹੜੀ ਚੌੜਾਈ ਰੱਖਣੀ ਹੈ। 7 ਇੰਚ ਆਪਾਂ ਇਹਦੀ ਉੱਪਰੋਂ ਦੇਖੋ ਜੀ ਆਸਣ ਕੋਲੋਂ ਝੋਲੀ ਰੱਖਾਂਗੇ। 7 ਇੰਚ ਆਪਾਂ ਤਿਆਰ ਰੱਖਾਂਗੇ ਤੇ 1 ਇੰਚ ਆਪਾਂ ਇਲਾਸਟਿਕ ਦਾ ਵਧਾ ਕੇ 8 ਇੰਚ ਤੇ ਨਿਸ਼ਾਨ ਲਾਵਾਂਗੇ। 2 ਇੰਚ ਪਹਿਲਾਂ ਆਪਾਂ ਦੇਖੋ ਲੈਂਥ ਮਿਣੀ ਹੈ, 2 ਇੰਚ ਆਪਾਂ ਐਕਸਟਰਾ ਕੱਪੜਾ ਲੈਤਾ ਜੀ, 1 ਇੰਚ ਨੀਚੇ ਫੋਲਡਿੰਗ ਦਾ ਤੇ 1 ਇੰਚ ਉੱਪਰ ਫੋਲਡਿੰਗ ਦਾ ਲੈਣਾ। ਲੋ ਜੀ, ਹੁਣ ਜਿਵੇਂ ਬੱਚਿਆਂ ਦੇ ਦੇਖੋ ਆਪਾਂ ਡਾਈਪਰ ਵਗੈਰਾ ਲਾ ਦਿੰਦੇ ਹਾਂ, ਇਸ ਕਰਕੇ ਥੋੜ੍ਹੀ ਜਿਹੀ ਝੋਲੀ ਮੈਂ ਵੱਡੀ ਰੱਖੀ ਹੈ ਤੇ ਕਿਉਂਕਿ ਫਿਰ ਨਾ ਬੱਚੇ ਦੇ ਇੱਥੋਂ ਲੱਕ ਕੋਲੋਂ ਟਾਈਟ ਨਹੀਂ ਰਹਿੰਦਾ, ਇਸ ਕਰਕੇ ਤੇ ਆਪਾਂ ਥੋੜ੍ਹੀ ਜਿਹਾ ਚੌੜਾਈ ਵੀ ਇਹਦੀ ਵੱਧ ਰੱਖੀ ਸੀ ਝੋਲੀ ਕੋਲੋਂ। ਤੇ ਆਪਾਂ ਦੇਖੋ ਮੂਹਰੀ ਕੋਲੋਂ ਇਸ ਤਰ੍ਹਾਂ ਝੋਲੀ ਦਾ ਨਿਸ਼ਾਨ ਲਾ ਕੇ ਰੇਬ ਨਿਸ਼ਾਨ ਲਾਉਣਾ ਤੇ ਉਸ ਤੋਂ ਬਾਅਦ ਜਿਹੜੀ ਆਪਾਂ ਕਾਟ ਪਾਉਣੀ ਹੈ ਜੀ, ਉਹ ਅੰਦਰ ਨੂੰ ਥੋੜ੍ਹੀ ਜਿਹੀ ਗਲਾਈ ਦੇ ਕੇ ਇਸ ਤਰ੍ਹਾਂ ਹੀ ਕਾਟ ਪਾ ਦਾਂਗੇ। ਇਹ ਆਪਣੀ ਜਿਹੜੀ ਪਜਾਮੀ ਹੈ ਇਹਦੀ ਕਟਿੰਗ ਹੋ ਗਈ ਤੇ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਦੇਖੋ ਜੀ ਪੂਰੀ ਕਟਿੰਗ ਸਿਖਾਵਾਂਗੇ ਤੇ ਨਾਲੇ ਆਪਾਂ ਤੁਹਾਨੂੰ ਸਿਲਾਈ ਕਰਨੀ ਸਿਖਾਵਾਂਗੇ। ਆਪਣੀ ਪਜਾਮੀ ਦੀ ਜਿਹੜੀ ਕਟਿੰਗ ਹੋ ਗਈ ਹੈ, ਕਮੀਜ਼ ਦੀ ਕਟਿੰਗ ਹੋ ਗਈ ਹੈ, ਤਾਂ ਹੁਣ ਆਪਾਂ ਕੱਢਣੀ ਹੈ ਜੀ ਇਹਦੇ ਵਿੱਚੋਂ ਬਾਜੂ। ਦੇਖੋ ਬਾਜੂ ਮੈਂ ਇਸ ਤਰ੍ਹਾਂ ਹੀ ਮੋੜ ਕੇ ਤਾਂ ਕੱਟ ਰਹੀ ਹਾਂ ਕਿਉਂਕਿ ਜਿਹੜਾ ਬੂਰ ਹੈ ਜੀ, ਬੂਰ ਫਿਰ ਨਾ ਇੱਕ ਬਾਂਹ ਦਾ ਉੱਪਰ ਆਜੂ, ਇੱਕ ਬਾਂਹ ਦਾ ਨੀਚੇ ਆਜੂ। ਇਸ ਕਰਕੇ ਸਿਰਫ ਆਪਾਂ ਇੱਕ ਲੈਂਥ ਤੇ ਇਹਦੀ ਬਾਂਹ ਦੀ ਚੌੜਾਈ ਲੈ ਰਹੇ ਹਾਂ ਤੇ ਫਿਰ ਆਪਾਂ ਬਾਂਹ ਤੁਹਾਨੂੰ ਚੰਗੀ ਤਰ੍ਹਾਂ ਸਮਝਾਉਂਦੇ ਹਾਂ ਕਿ ਆਪਾਂ ਬਾਂਹ ਜਿਹੜੀ ਹੈਗੀ ਆ ਕਿਸ ਤਰ੍ਹਾਂ ਕੱਟ ਲੈਣੀ ਆ। ਆਪਾਂ ਦੋ ਪੀਸ ਇਸ ਤਰ੍ਹਾਂ ਤਾਂ ਕੱਟਾਂਗੇ ਜੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੀ ਹਾਂ, ਕਿਉਂਕਿ ਬੂਰ ਹੈ ਜਿਹੜਾ, ਦੇਖੋ ਇਹ ਬੂਰ ਵਾਲਾ ਕੱਪੜਾ ਹੈ, ਨਹੀਂ ਤਾਂ ਫਿਰ ਇੱਕ ਬਾਂਹ ਦਾ ਬੂਰ ਨੀਚੇ ਨੂੰ ਅਤੇ ਇੱਕ ਬਾਂਹ ਦਾ ਬੂਰ ਉੱਪਰ ਨੂੰ ਆ ਜਾਊਗਾ। ਅਤੇ ਆਪਾਂ ਜਿਹੜੇ ਬੂਰ ਦੇ ਪੀਸ ਰੱਖਣੇ ਆ, ਜਿਵੇਂ ਆਪਾਂ ਸ਼ਰਟ ਦੇ ਰੱਖੇ ਸੀਗੇ ਨੀਚੇ ਨੂੰ, ਇਸੇ ਤਰ੍ਹਾਂ ਨੀਚੇ ਨੂੰ ਆਪਾਂ ਬਾਂਹ ਦੇ ਰੱਖਾਂਗੇ ਅਤੇ ਨੀਚੇ ਵਾਲੀ ਸਾਈਡ ਹੀ ਆਪਾਂ ਦੇਖ ਕੇ ਦੇਖੋ ਜੀ ਉਸ ਹਿਸਾਬ ਨਾਲ ਆਪਾਂ ਪਜਾਮੀ ਦੇ ਰੱਖੇ ਆ, ਨਹੀਂ ਤਾਂ ਫਿਰ ਸ਼ਾਈਨਿੰਗ ਦਾ ਫਰਕ ਪੈ ਜਾਂਦਾ। ਇਸ ਕਰਕੇ ਜਿਹੜਾ ਬੂਰ ਹੈ ਉਹ ਨੀਚੇ ਰੱਖ ਕੇ ਆਪਾਂ ਇਹ ਪਹਿਲਾਂ ਚੈੱਕ ਕੀਤਾ ਸੀ। ਅਤੇ ਹੁਣ ਦੇਖੋ ਆਪਾਂ ਬਾਂਹ ਦੀ ਮੂਹਰੀ ਲੈਤੀ ਹੈ ਜੀ 4 ਇੰਚ ਦੀ ਅਤੇ ਮੋਢਾ ਲੈਤਾ ਆਪਾਂ 5 ਇੰਚ ਦਾ। ਹੁਣ ਆਪਾਂ ਇਸ ਤਰ੍ਹਾਂ ਦੇਖੋ ਜੀ ਇਹਦੀ ਕਾਟ ਪਾ ਦਾਂਗੇ ਬਾਂਹ ਦੀ। ਸਾਰੇ ਆਪਣੇ ਸੂਟ ਦੀ ਦੇਖੋ ਇਸ ਤਰ੍ਹਾਂ ਹੀ ਕਟਿੰਗ ਕਰ ਲਾਂਗੇ। ਹੁਣ ਆਪਣੇ ਕੋਲੇ ਕੈਪ ਦਾ ਪੀਸ ਰਹਿ ਗਿਆ ਜੀ ਛੋਟਾ ਜਿਹਾ, ਉਹਦੇ ਵਿੱਚੋਂ ਆਪਾਂ ਕੱਢਾਂਗੇ ਬੱਚੇ ਦੀ ਕੈਪ। ਦੇਖੋ ਬਾਂਹ ਦਾ ਕੱਪੜਾ ਕਈ ਵਾਰ ਘੱਟ ਰਹਿ ਜੇ ਤਾਂ ਆਪਾਂ ਬਾਂਹ ਦੇ ਮੂਹਰੇ ਬਾਰਡਰ ਲਾ ਸਕਦੇ ਹਾਂ। ਮੈਂ ਤੁਹਾਨੂੰ ਬਾਰਡਰ ਲਾਉਣਾ ਦੱਸੂੰਗੀ ਵੀਡੀਓ ਦੇ ਵਿੱਚ, ਜਦੋਂ ਕਿ ਆਪਾਂ ਸਿਲਾਈ ਕਰਾਂਗੇ। ਲਓ ਜੀ, ਹੁਣ ਆਪਾਂ 1 ਇੰਚ ਦੇਖੋ ਫੋਲਡ ਕਰ ਲਿਆ, ਜਿਹੜਾ ਕਿ ਆਪਾਂ ਡੋਰੀ ਪਾਉਂਦੇ ਹੁੰਦੇ ਆਂਗੇ ਕੈਪ ਦੇ ਵਿੱਚ, ਜਿਹੜੀਆਂ ਡੋਰੀਆਂ ਪਾਈਆਂ ਹੁੰਦੀਆਂ, ਆਪਾਂ ਉਹਦੇ ਵਾਸਤੇ 1 ਇੰਚ ਫੋਲਡ ਕਰ ਲਿਆ। 7.5 ਇੰਚ ਦੀ ਆਪਾਂ ਕੈਪ ਰੱਖਣੀ ਹੈ ਜੀ ਲੈਂਥ ਅਤੇ 6 ਇੰਚ ਇਹਦੀ ਚੌੜਾਈ ਰੱਖਾਂਗੇ। ਇੱਕ ਵਾਰ ਦੇਖੋ ਆਪਾਂ ਚੌਰਸ ਪੀਸ ਇਸ ਤਰ੍ਹਾਂ ਨਿਸ਼ਾਨ ਲਾ ਲਿਆ। ਉਸ ਤੋਂ ਬਾਅਦ ਦੇਖੋ ਆਪਾਂ ਫਾਲਤੂ ਕੱਪੜੇ ਨੂੰ ਕੱਟ ਕੇ ਅਤੇ ਜਿੱਥੋਂ ਦੇਖੋ ਜੀ ਆਪਾਂ ਇਹਨੂੰ ਜੜਨਾ ਹੈਗਾ, ਯਾਨੀ ਕਿ ਗਰਦਨ, ਮਤਲਬ ਕਿ ਗਰਦਨ ਵਾਲੀ ਸਾਈਡ 'ਤੇ ਕੋਲੋਂ, ਗਲੇ ਵਾਲੀ ਸਾਈਡ ਕੋਲੋਂ ਕੈਪ ਨੀਚੇ ਤੋਂ ਆਪਾਂ ਥੋੜ੍ਹੀ ਜਿਹੀ ਨਾ ਇਹਦੀ ਸ਼ੇਪ ਦੇਵਾਂਗੇ, ਕਿਉਂਕਿ ਇੱਥੋਂ ਆਪਾਂ 1 ਇੰਚ ਇਹਦੀ ਘਟਾ ਦਾਂਗੇ। ਦੇਖੋ 1 ਇੰਚ ਘਟਾ ਕੇ ਉੱਪਰੋਂ ਨਹੀਂ ਆਪਾਂ ਘਟਾਉਣੀ ਹੈਗੀ, ਉੱਪਰੋਂ ਆਪਾਂ ਇਸ ਤਰ੍ਹਾਂ ਕਾਟ ਨੂੰ ਐਂ ਮਿਲਾ ਦਾਂਗੇ, ਕਿਉਂਕਿ ਸਿਰ ਦੇਖੋ ਥੋੜ੍ਹਾ ਜਿਹਾ ਵੱਡਾ ਹੁੰਦਾ, ਗਰਦਨ ਕੋਲੋਂ ਦੇਖੋ ਛੋਟੀ ਜਿਹੀ ਆਪਾਂ ਨੂੰ ਘੱਟ ਚਾਹੀਦਾ ਹੁੰਦਾ, ਤਾਂ ਜੋ ਜਿਹੜੀ ਇਹਦੀ ਸ਼ੇਪ ਹੈ ਸੋਹਣੀ ਵੀ ਆਵੇ ਅਤੇ ਦੇਖੋ ਬੱਚੇ ਦਾ ਜਿਹੜਾ ਸਿਰ ਹੈ ਪੂਰਾ ਕਵਰ ਆ ਜੇ, ਇਹ ਕਵਰ ਹੋ ਜੇ। ਇਸ ਕਰਕੇ ਦੇਖੋ ਆਪਾਂ ਇਹਦੀ ਇਸ ਤਰ੍ਹਾਂ ਕਟਾਈ ਕਰਨੀ ਹੈ। ਆਮ ਤੌਰ 'ਤੇ ਤੁਸੀਂ ਦੇਖਿਆ ਹੀ ਹੋਣਾ ਕੈਪ ਵਾਲੇ ਸੂਟਾਂ ਦੀ, ਦੇਖੋ ਜੀ ਇਸ ਤਰ੍ਹਾਂ ਇਹਦੀ ਸ਼ੇਪ ਹੁੰਦੀ ਹੈ। ਆਪਾਂ ਉਸੇ ਤਰ੍ਹਾਂ ਪੂਰੇ ਸੂਟ ਦੀ ਕਟਿੰਗ ਕਰ ਲਈ ਹੈ ਅਤੇ ਹੁਣ ਆਪਾਂ ਤੁਹਾਨੂੰ ਸਟਿਚ ਕਰਨਾ ਦੱਸਦੇ ਹਾਂ ਕਿ ਇਹ ਕਿਵੇਂ ਸਟਿਚ ਕਰਨਾ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਜਿਹੜੀ ਸੂਈ ਲੈਤੀ ਹੈ ਉਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਕਿਉਂਕਿ ਮੇਰੇ ਲਵੇ ਹੈਗੀ ਹੈ ਅੰਬਰੇਲਾ ਮਸ਼ੀਨ ਮੋਟਰ ਵਾਲੀ। ਮੈਂ 14 ਨੰਬਰ ਔਰਗਨ ਦੀ ਸੂਈ ਇਹਦੇ ਉੱਤੇ ਚੜ੍ਹਾਈ ਹੋਈ ਹੈ, ਜਿਹੜੀ ਕਿ ਆਪਾਂ ਸਿਲਾਈ ਦੇਖੋ ਆਪਾਂ ਇਹਦੇ ਨਾਲ ਸਿਲਾਈ ਕਰਨੀ ਹੈ। ਉਸ ਤੋਂ ਬਾਅਦ ਦੇਖੋ ਜੀ ਆਪਾਂ ਫੱਟੀਆਂ ਫੋਲਡ ਕਰਨੀਆਂ, ਨੀਚੇ ਵੀ ਮੈਂ ਛੋਟਾ ਜਿਹਾ ਟੱਕ ਲਾ ਲਿਆ, ਉੱਪਰਲੀ ਸਾਈਡ ਵੀ ਟੱਕ ਲਾ ਲਿਆ, ਤਾਂ ਜੋ ਫੱਟੀ ਫੋਲਡ ਕਰਨੀ ਆਪਾਂ ਨੂੰ ਸੌਖੀ ਹੋ ਜਾਂਦੀ ਹੈ, ਫੱਟੀ ਵਿੱਚ ਵਲ ਨਹੀਂ ਪੈਂਦਾ, ਇੱਕੋ ਜਿੱਕੀ ਫੱਟੀ ਫੋਲਡ ਹੁੰਦੀ ਹੈ। ਇਸ ਕਰਕੇ ਆਪਾਂ ਉੱਪਰ ਅਤੇ ਨੀਚੇ ਦੋਨੇ ਸਾਈਡਾਂ 'ਤੇ ਦੇਖੋ ਨਿਸ਼ਾਨ ਲਾਤਾ, ਟੱਕ ਲਾਤਾ ਅਤੇ ਹੁਣ ਆਪਾਂ ਫੱਟੀ ਨੂੰ ਇਸ ਤਰ੍ਹਾਂ ਹੀ ਫੋਲਡ ਕਰ ਦੇਣਾ।
ਸਭ ਤੋਂ ਸੌਖਾ ਤਰੀਕਾ ਜੀ ਦੇਖੋ ਜਿਹੜਾ ਆਪਾਂ ਤੁਹਾਨੂੰ ਬੱਚੇ ਦਾ cap suit ਘਰੇ ਬਣਾਉਣਾ ਸਿਖਾ ਰਹੇ ਹਾਂ, ਕਿਉਂਕਿ ਦੇਖੋ ਆਮ ਤੌਰ 'ਤੇ ਆਪਾਂ ਬੱਚੇ ਦੇ ਸੂਟ ਬਾਜ਼ਾਰ 'ਚੋਂ ਜਦੋਂ ਲੈਂਦੇ ਹਾਂ ਤਾਂ ਛੋਟੇ ਛੋਟੇ ਸੂਟ ਆਪਾਂ ਨੂੰ ਕਮ ਸੇ ਕਮ 300-300 ਰੁਪਏ ਦੇ ਪੈਂਦੇ ਹੈ। ਘਰ ਦੇ ਵਿੱਚ ਦੇਖੋ ਆਪਾਂ 100 ਰੁਪਏ ਦਾ ਕੱਪੜਾ ਲਿਆ ਕੇ ਬੱਚੇ ਦਾ ਸੂਟ ਤਿਆਰ ਕਰ ਸਕਦੇ ਹਾਂ ਜੀ, ਬਿਲਕੁਲ ਰੈਡੀਮੇਡ ਦੀ ਤਰ੍ਹਾਂ। ਆਪਾਂ ਦੇਖੋ ਜੀ ਫੱਟੀਆਂ ਦੋਨੇ ਸਾਈਡਾਂ ਦੀਆਂ ਫੋਲਡ ਕਰ ਲਈਆਂ ਅਤੇ ਹੁਣ ਬੈਕ ਵਾਲਾ ਜਿਹੜਾ ਪੀਸ ਹੈ ਆਪਾਂ ਤੀਰੇ ਦੀਆਂ ਸੀਨਾਂ ਲਾਵਾਂਗੇ। ਜਿਹੜੀ ਫੱਟੀ ਹੈ ਦੇਖੋ ਜੀ ਆਪਾਂ ਫੱਟੀ ਨੂੰ ਫੋਲਡ ਕੀਤਾ ਸੀ ਉਹ ਆਪਾਂ ਅੰਦਰਲੀ ਸਾਈਡ ਕਰਾਂਗੇ ਅਤੇ ਉਸ ਤੋਂ ਬਾਅਦ ਤੀਰਾ ਜਿਹੜਾ ਹੈਗਾ ਜੀ ਆਪਾਂ ਤੀਰੇ ਦੀਆਂ ਸੀਨਾਂ ਲਗਾਵਾਂਗੇ ਉੱਪਰ। ਬਰੋਬਰ ਬਰੋਬਰ ਪੀਸ ਕਰਕੇ ਵਿਚਾਲੋਂ ਗਲੇ ਦਾ ਦੇਖੋ ਜੀ ਇਸ ਤਰ੍ਹਾਂ ਸੈਂਟਰ ਕੋਲੋਂ ਗੈਪ ਰਹਿ ਜੂਗਾ ਅਤੇ ਇਹਨੂੰ ਆਪਾਂ ਇਸ ਤਰ੍ਹਾਂ ਸੀਣਾ ਜਿਵੇਂ ਕਿ ਆਪਾਂ ਤੁਹਾਨੂੰ ਦੱਸ ਰਹੇ ਹਾਂ। ਬਹੁਤ ਹੀ ਆਸਾਨੀ ਦੇ ਨਾਲ ਦੇਖੋ ਸੂਟ ਇਹ ਬਣ ਕੇ ਤਿਆਰ ਹੋ ਜੂਗਾ। ਘਰ ਵਿੱਚ ਆਪਾਂ ਆਪਣੀ ਮਨਪਸੰਦ ਦਾ ਕੱਪੜਾ ਲਿਆ ਕੇ ਡਬਲ ਡਬਲ ਸੀਨਾ ਕਰਕੇ ਬੱਚੇ ਦੇ ਸੂਟ ਬਣਾ ਕੇ ਦੇਖੋ ਜੀ ਤਿਆਰ ਕਰ ਸਕਦੇ ਹੁੰਦੇ ਹਾਂ। ਬਾਜ਼ਾਰ ਵਾਲੇ ਜਿਹੜੇ ਸੂਟ ਹੁੰਦੇ ਆ ਬਹੁਤ ਛੇਤੀ ਉਧੜ ਜਾਂਦੇ ਨੇ, ਕਿਉਂਕਿ ਜਿਹੜੀਆਂ ਸੀਨਾਂ ਹੁੰਦੀਆਂ ਉਹਨਾਂ ਦੀਆਂ ਬਹੁਤ ਨਾ ਵੱਡੇ ਵਖੇ ਦੇ ਨਾਲ ਸੀਤੇ ਹੋਏ ਸੂਟ ਹੁੰਦੇ ਨੇ ਤਕਰੀਬਨ। ਘਰ ਵਿੱਚ ਦੇਖੋ ਜੀ ਆਪਾਂ ਪੂਰੇ ਵਧੀਆ ਅਤੇ ਆਪਣੇ ਬੱਚਿਆਂ ਦੇ ਸੂਟ ਬਣਾ ਕੇ ਇਸ ਤਰ੍ਹਾਂ ਤਿਆਰ ਕਰ ਸਕਦੇ ਆਂਗੇ। ਮੈਂ ਦੇਖੋ ਤੁਹਾਨੂੰ ਵੱਡਾ ਨਾਈਟ ਸੂਟ ਵੀ ਬਣਾਉਣਾ ਦੱਸੂੰਗੀ ਅਤੇ ਉਸ ਤੋਂ ਬਾਅਦ ਦੇਖੋ ਆਪਾਂ ਹੋਰ ਵੀ ਬੱਚੇ ਦੀਆਂ ਪਹਿਲਾਂ ਇਨਰ ਸੂਟ ਬਣਾਉਣਾ ਵੀ ਸਿਖਾਇਆ ਸੀ ਆਪਣੀਆਂ ਭੈਣਾਂ ਨੂੰ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਆਪਣੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇਗੀਆਂ। ਲਓ ਜੀ ਹੁਣ ਇਸ ਦੇਖੋ ਆਪਣੇ ਕੋਲੇ ਇਸ ਤਰ੍ਹਾਂ ਤਿਆਰ ਹੋ ਗਿਆ ਜੀ ਸੂਟ। ਹੁਣ ਆਪਾਂ ਇਹਦੇ ਉੱਤੇ ਇਹਦੀਆਂ ਬਾਹਾਂ ਤਿਆਰ ਕਰ ਲੈਂਦੇ ਹਾਂ। ਆਪਾਂ ਸਾਈਡਾਂ ਵੀ ਲਗਾਤੀਆਂ ਸੀ ਸੀਨਾ, ਦੇਖੋ ਤੀਰੇ ਵਾਲੀਆਂ ਸੀਨਾਂ ਲਗਾਤੀਆਂ। ਹੁਣ ਆਪਾਂ ਬਾਂਹ 'ਤੇ ਥੋੜ੍ਹਾ ਜਿਹਾ ਬਾਰਡਰ ਲਾਵਾਂਗੇ। ਜਿਹੜਾ ਬਾਰਡਰ ਦਾ ਆਪਾਂ ਚੌੜਾਈ ਲੈਤੀ ਹੈ ਉਹ 4 ਇੰਚ ਚੌੜਾਈ ਹੈ। ਡਬਲ ਹੋਣ ਤੋਂ ਬਾਅਦ ਬਾਰਡਰ ਦੇਖੋ ਡਬਲ ਲਾਉਣਾ ਅਤੇ ਡਬਲ ਹੋਣ ਤੋਂ ਬਾਅਦ 2 ਇੰਚ ਇਹਦੀ ਚੌੜਾਈ ਰਹਿ ਜੂਗੀ। ਅਤੇ ਬਾਰਡਰ ਜਦੋਂ ਆਪਾਂ ਕੱਟਣਾ, ਜਿੰਨੀ ਬਾਂਹ ਦੀ ਮੂਹਰੀ ਹੁੰਦੀ ਹੈ ਉਸ ਤੋਂ ਕਮ ਸੇ ਕਮ 2 ਇੰਚ ਘਟਾ ਕੇ ਕੱਟਣਾ। ਇਹ ਬਾਰਡਰ ਨੂੰ ਜਦੋਂ ਆਪਾਂ ਲਾਉਣਾ ਅਤੇ ਥੋੜ੍ਹਾ ਜਿਹਾ ਖਿੱਚਦੇ ਹੋਏ ਲਾਉਣਾ ਜੀ, ਕਿਉਂਕਿ ਜਦੋਂ ਆਪਾਂ ਖਿੱਚ ਕੇ ਲਾਉਂਦੇ ਹਾਂ ਨਾ ਥੋੜ੍ਹਾ ਟਾਈਟ ਹੋ ਜਾਂਦਾ। ਦੇਖੋ ਬੱਚੇ ਨੂੰ ਜਦੋਂ ਆਪਾਂ ਸੂਟ ਇਹ ਪਾਉਣੇ ਆਂਗੇ ਅਤੇ ਬੱਚੇ ਦੇ ਜਿਹੜਾ ਹੱਥ ਹੈ ਨਾ ਦੇਖੋ ਉਹ ਬਾਹਰ, ਮਤਲਬ ਕਿ ਜਿਹੜੀ ਬਾਂਹ ਹੈ ਨਾ, ਜਦੋਂ ਵੀ ਆਪਾਂ ਬੱਚੇ ਦਾ ਸੂਟ ਪਾਉਣੇ ਹੁੰਦੇ ਆਂਗੇ, ਬਾਰਡਰ ਲਾਉਣ ਦੇ ਨਾਲ ਇਹ ਚੀਜ਼ ਹੁੰਦੀ ਹੈ ਜੀ, ਬਾਂਹ ਮੂਹਰੇ ਨਹੀਂ ਆਉਂਦੀ ਹੈਗੀ, ਬਾਰਡਰ ਦੇ ਨਾਲ ਇਸ ਫਿਟਿੰਗ ਆ ਜਾਂਦੀ ਹੈ ਵਧੀਆ ਬਾਂਹ ਦੀ। ਇਸ ਕਰਕੇ ਮੈਂ ਬਾਰਡਰ ਬਾਂਹ 'ਤੇ ਲਾਇਆ ਦੇਖੋ। ਅਤੇ ਉਸ ਤੋਂ ਬਾਅਦ ਆਪਾਂ ਫਿਟਿੰਗ ਵਾਲੀ ਸੀਨ ਲਾ ਦੇਣੀ ਹੈ ਅਤੇ ਫਿਰ ਆਪਾਂ ਦੇਖੋ ਜੀ ਇਹ ਬਾਂਹ ਨੂੰ ਜੜਾਂਗੇ ਕਮੀਜ਼ ਦੇ ਨਾਲ।
ਪਹਿਲਾਂ ਵੀ ਦੇਖੋ ਜੀ ਆਪਾਂ ਆਪਣੀਆਂ ਭੈਣਾਂ ਨੂੰ ਕਿੰਨੇ ਤਰ੍ਹਾਂ ਦੇ ਕੱਪੜੇ ਬੱਚਿਆਂ ਦੇ ਵੀ, ਵੱਡੇ ਸੂਟ, ਛੋਟੇ ਸੂਟ, ਹਰ ਇੱਕ ਤਰ੍ਹਾਂ ਦੇ ਸਿਖਾਉਂਦੇ ਰਹਿੰਦੇ ਆਂਗੇ। ਅਤੇ ਪਲੀਜ਼ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਵੀ ਜ਼ਰੂਰ ਕਰਕੇ ਦੱਸਿਆ ਕਰੋ। ਲਓ ਜੀ, ਹੁਣ ਆਪਾਂ ਜਿਹੜੀ ਬਾਂਹ ਜੜਨੀ ਹੈ, ਬਾਂਹ ਨੂੰ ਸਿੱਧਾ ਕਰਨਾ, ਕਮੀਜ਼ ਨੂੰ ਪੁੱਠਾ ਕਰਨਾ। ਇਸੇ ਤਰ੍ਹਾਂ ਦੇਖੋ ਜੀ ਆਪਾਂ ਬਾਂਹ ਦੀ ਸੀਨ ਲਗਾਵਾਂਗੇ। ਵੈਸੇ ਵੀ ਦੇਖੋ ਥੋੜ੍ਹਾ ਮੋਟਾ ਇਹ ਕੱਪੜੇ ਦੇ ਵਿੱਚ ਸਟੈਚ ਵੀ ਹੁੰਦਾ, ਮਾੜਾ ਮੋਟਾ ਕੋਈ ਆਪਾਂ ਤੋਂ ਘੱਟ ਵੱਧ ਵੀ ਰਹਿ ਜਾਂਦਾ ਨਾ, ਤਾਂ ਖਿੱਚ ਕੇ ਐਟੋਮੈਟਿਕਲੀ ਦੇਖੋ ਜੀ ਇਹ ਸੈੱਟ ਹੋ ਜਾਂਦਾ, ਕਿਉਂਕਿ ਇਹ ਕੱਪੜੇ ਦੇ ਵਿੱਚ ਇਹ ਫਲਫਿੰਗ ਕੱਪੜਾ ਹੁੰਦਾ। ਇਸੇ ਤਰ੍ਹਾਂ ਦੇਖੋ ਜੀ ਆਪਾਂ ਜਿਹੜੀਆਂ ਬਾਹਾਂ ਨੇ, ਦੋਨੇ ਬਾਹਾਂ ਇਸ ਤਰ੍ਹਾਂ ਹੀ ਜੜ ਲਾਂਗੇ। ਉਸ ਤੋਂ ਬਾਅਦ ਨੀਚੇ ਘੇਰੇ ਦੀ ਸੀਨ ਲਾਵਾਂਗੇ। ਜੇ ਆਪਾਂ ਚਾਹੀਏ ਦੇਖੋ ਘੇਰੇ 'ਤੇ ਵੀ ਆਪਾਂ ਇਸ ਤਰ੍ਹਾਂ ਬਾਰਡਰ ਲਾ ਸਕਦੇ ਹੁੰਦੇ ਹਾਂ, ਜਿਵੇਂ ਕਿ ਆਪਾਂ ਤੁਹਾਨੂੰ ਬਾਂਹ 'ਤੇ ਬਾਰਡਰ ਲਾਉਣਾ ਸਿਖਾਇਆ ਹੈਗਾ। ਨੀਚੇ ਵੀ ਜਦੋਂ ਬੱਚੇ ਦੇਖੋ ਤੁਰਨ ਲੱਗ ਜਾਂਦੇ ਨੇ, ਉਦੋਂ ਇਹ ਬਾਰਡਰ ਲਾਇਆ ਹੋਇਆ ਹੋਵੇ ਤਾਂ ਨੀਚੇ ਨਾ ਸੂਟ ਆਪਾਂ ਥੋੜ੍ਹਾ ਜਿਹਾ ਵੱਡਾ ਵੀ ਰੱਖ ਲਈਏ, ਬੱਚੇ ਦੇ 2 ਸਾਲ ਆਉਂਦਾ ਰਹੂਗਾ ਤਾਂ ਵੀ ਬਹੁਤ ਸਹੀ ਰਹਿੰਦਾ ਜੀ। ਇਹ ਵੀ ਦੇਖੋ ਮੈਂ ਸਾਡੇ ਗੁਆਂਢ ਦੇ ਵਿੱਚੋਂ ਕਿਸੇ ਬੱਚੇ ਦੇ ਸੂਟ ਬਣਾ ਰਹੀ ਸੀਗੀ, ਉਹ ਮੈਨੂੰ ਕਹਿੰਦੇ ਵੀ ਬੱਚੇ ਦੇ ਸੂਟ ਬਣਾ ਕੇ ਦਿਓ। ਜਿਵੇਂ ਉਹਨਾਂ ਨੇ ਕਿਹਾ ਦੇਖੋ ਮੈਂ ਉਸੇ ਢੰਗ ਨਾਲ ਬਣਾ ਤੇ। ਅਤੇ ਆਪਾਂ ਇਸ ਕਰਕੇ ਨੀਚੇ ਬਾਰਡਰ ਨਹੀਂ ਲਾਇਆ। ਘੇਰੇ 'ਤੇ ਬਾਰਡਰ ਲਾਈਏ ਤਾਂ ਬਿਲਕੁਲ ਨਾ ਟਰੈਕ ਸੂਟ ਦੀ ਤਰ੍ਹਾਂ ਇਹ ਸੂਟ ਬਣ ਜਾਂਦਾ ਜੀ, ਬਹੁਤ ਸੋਹਣਾ ਲੱਗਦਾ ਬਣਿਆ ਹੋਇਆ। ਬਾਂਹ ਕੋਲੋਂ ਵੀ ਬਾਰਡਰ ਲੱਗਿਆ ਹੁੰਦਾ, ਘੇਰੇ ਦੇ ਨੀਚੇ ਵੀ ਬਾਰਡਰ ਲਾ ਦਈਏ ਅਤੇ ਪਜਾਮੀ ਦੇ ਨੀਚੇ ਵੀ ਮੂਹਰੀ ਕੋਲੇ ਬਾਰਡਰ ਲਾ ਦਈਏ, ਤਾਂ ਜਦੋਂ ਬੱਚਾ ਤੁਰਦਾ ਫਿਰਦਾ ਹੁੰਦਾ ਉਦੋਂ ਉਸ ਟਾਈਮ ਇਹਦੇ ਸੂਟ ਇਹੋ ਜਿਹਾ ਪਾਇਆ ਜਾਵੇ ਨਾ ਬੱਚੇ ਦੇ, ਟਰੈਕ ਸੂਟ ਦੀ ਤਰ੍ਹਾਂ ਸੂਟ ਲੱਗਦਾ ਜੀ, ਬਹੁਤ ਸੋਹਣਾ ਲੱਗਦਾ ਇਹ ਸੂਟ ਬਣਿਆ ਹੋਇਆ। ਲਓ ਜੀ, ਬਾਹਾਂ ਆਪਾਂ ਦੋਨੇ ਲਗਾਤੀਆਂ ਅਤੇ ਹੁਣ ਆਪਾਂ ਨੀਚੇ ਵਾਲੀ ਜਿਹੜਾ ਘੇਰੇ ਦੀ ਫੋਲਡਿੰਗ ਸੀ ਉਹ ਕਰਾਂਗੇ। ਦੇਖੋ ਇੱਕ ਆਪਾਂ ਤੁਹਾਨੂੰ ਹੋਰ ਗੱਲ ਦੱਸ ਦਿੰਦੇ ਹਾਂ ਜੀ, ਜਿਵੇਂ ਆਪਾਂ ਕਮੀਜ਼ ਘੇਰੇ ਦਾ ਫੋਲਡ ਕਰ ਰਹੇ ਹਾਂ ਆਪਾਂ ਆਪਣੀ ਇਹ ਸ਼ਰਟ ਹੈ ਜਿਹੜੀ, ਇਹ ਨਾ ਆਪਾਂ ਨੂੰ ਡਬਲ ਫੋਲਡ ਕਰਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਨਾ ਤਾਂ ਇਸ ਕੱਪੜੇ ਦੇ ਵਿੱਚੋਂ ਕੋਈ ਧਾਗੇ ਵਗੈਰਾ ਨਿਕਲਦੇ ਹੁੰਦੇ ਨੇ, ਨਾ ਕੋਈ ਇੰਟਰਲੋਕ ਕਰਨ ਦੀ ਲੋੜ ਪੈਂਦੀ ਹੁੰਦੀ ਹੈ। ਇਹ ਹੌਜ਼ਰੀ ਵਾਲਾ ਕੱਪੜਾ ਹੁੰਦਾ ਅਤੇ ਇਹ ਆਪਾਂ ਵੈਸੇ ਹੀ ਸਿੱਧਾ ਹੀ ਫੋਲਡ ਕਰ ਸਕਦੇ ਹੁੰਦੇ ਆਂਗੇ। ਐ ਨਹੀਂ ਕਿ ਆਪਾਂ ਨੂੰ ਇੱਕ ਥੋੜ੍ਹਾ ਜਿਹਾ ਅੰਦਰ ਫੋਲਡ ਕਰਕੇ ਫਿਰ ਸੀਨ ਮਾਰਨੀ ਪਵੇ, ਅਤੇ ਉਹ ਆਪਾਂ ਨੂੰ ਦੇਖੋ ਇਸ ਤਰ੍ਹਾਂ ਹੀ ਸੀਨ ਮਾਰਨ ਦੀ ਲੋੜ ਨਹੀਂ ਪੈਂਦੀ। ਇਹ ਆਪਾਂ ਸਿੱਧੀ ਸੀਨ ਮਾਰਾਂਗੇ ਅਤੇ ਇੱਕ ਸੀਨ ਦੇਖੋ ਇਹ ਮਾਰਨ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਪੈਰ ਪੈਰ ਦੀ ਇੱਕ ਸੀਨ ਇਹਦੇ ਨਾਲ ਹੋਰ ਲਗਾਵਾਂਗੇ, ਤਾਂ ਜੋ ਇਹ ਬਿਲਕੁਲ ਦੇਖੋ ਜੀ ਸੂਟ ਪਾਇਆ ਹੋਇਆ ਬੱਚੇ ਦੇ ਰੈਡੀਮੇਡ ਦੀ ਤਰ੍ਹਾਂ ਲੱਗੇ। ਕਿਉਂਕਿ ਆਮ ਤੌਰ 'ਤੇ ਆਪਾਂ ਰੈਡੀਮੇਡ ਸੂਟ ਜਦੋਂ ਲੈ ਕੇ ਆਉਂਦੇ ਹਾਂ, ਦੇਖੋ ਉਹਦੇ ਡਬਲ ਡਬਲ ਸੀਨ ਲੱਗੀ ਹੁੰਦੀ ਹੈ, ਇੱਕ ਪੈਰ ਪੈਰ ਦੀ ਸੀਨ ਲੱਗੀ ਹੁੰਦੀ ਹੈ ਅਤੇ ਇੱਕ ਸੀਨ ਲੱਗੀ ਹੁੰਦੀ ਹੈ ਜੀ ਵੈਸੇ। ਇਹ ਆਪਾਂ ਇਸ ਤਰ੍ਹਾਂ ਦੇਖੋ ਬਾਂਹ ਦੀ ਮੂਹਰੀ 'ਤੇ ਵੀ ਡਬਲ ਕਰ ਸਕਦੇ ਹਾਂ, ਘੇਰੇ 'ਤੇ ਵੀ ਡਬਲ ਕਰ ਸਕਦੇ ਹਾਂ, ਜਿਹੜੀ ਕੈਪ ਹੈ ਕੈਪ 'ਤੇ ਵੀ ਡਬਲ ਕਰ ਸਕਦੇ ਹਾਂ। ਡਬਲ ਸੀਨ ਐਂ ਲੱਗੀਆਂ ਥੋੜ੍ਹੀਆਂ ਸੋਹਣੀਆਂ ਲੱਗਦੀਆਂ ਹੁੰਦੀਆਂ, ਜਿਵੇਂ ਰੈਡੀਮੇਡ ਸੂਟ 'ਤੇ ਲੱਗੀਆਂ ਹੁੰਦੀਆਂ। ਲਓ ਜੀ, ਆਪਾਂ ਡਬਲ ਸੀਨ ਲਗਾਉਣ ਤੋਂ ਬਾਅਦ ਆਪਣਾ ਹੁਣ ਕੈਪ ਰਹਿ ਗਈ ਜੀ ਦੇਖੋ ਲਾਉਣ ਵਾਲੀ। 10-15 ਮਿੰਟਾਂ ਦੇ ਵਿੱਚ ਬੱਚੇ ਦਾ ਜਿਹੜਾ ਹੈਗਾ ਸੀ ਪੂਰਾ ਸੂਟ ਤਿਆਰ ਹੋ ਗਿਆ ਜੀ।
ਕੈਪ 'ਤੇ ਦੇਖੋ ਜਿਵੇਂ ਆਪਾਂ ਫੋਲਡਿੰਗ ਰੱਖਿਆ ਸੀ ਉਵੇਂ ਇੱਕ ਆਪਾਂ ਸੀਨ ਇਸ ਤਰ੍ਹਾਂ ਹੀ ਲਗਾਈ ਹੈ ਜੀ ਫੋਲਡਿੰਗ ਦੀ, ਜਿਹਦੇ ਵਿੱਚ ਕੀ ਆਪਾਂ ਡੋਰੀ ਪਾਵਾਂਗੇ। ਕੈਪ 'ਤੇ ਵੀ ਦੇਖੋ ਮੈਂ ਦੋ ਸੀਨਾਂ ਲਗਾਈਆਂ ਨੇਗੀਆਂ, ਇੱਕ ਪੈਰ ਪੈਰ ਦੀ ਤੇ ਇੱਕ ਵੈਸੇ। ਉਸ ਤੋਂ ਬਾਅਦ ਦੇਖੋ ਸਾਈਡ ਵਾਲੀ ਸੀਨ ਆਪਾਂ ਇਹ ਲਗਾ ਦੇਣੀ ਹੈ ਤੇ ਫਿਰ ਆਪਾਂ ਇਹਦੇ ਨਾਲ ਲਗਾਵਾਂਗੇ ਜੀ। ਇਹ ਸ਼ਰਟ ਦੇ ਨਾਲ ਕੈਪ ਨੂੰ ਜੜਾਂਗੇ ਤੇ ਤੁਹਾਨੂੰ ਜੜਨੀ ਵੀ ਦੱਸਦੇ ਹਾਂ ਕਿ ਆਪਾਂ ਇਹ ਕਿਵੇਂ ਜੜਨੀ ਹੈ। ਜਿਵੇਂ ਜਿਵੇਂ ਆਪਾਂ ਗਲਾਈ ਕੀਤੀ ਸੀ ਉਸੇ ਹਿਸਾਬ ਨਾਲ ਦੇਖੋ ਆਪਾਂ ਇਹਦੇ ਉੱਤੇ ਸੀਨ ਲਗਾਉਣੀ ਹੈ। ਲਓ ਜੀ, ਇਹ ਆਪਾਂ ਦੇਖੋ ਕੈਪ ਇਹ ਇਸ ਤਰ੍ਹਾਂ ਤਿਆਰ ਕਰ ਲਈ। ਹੁਣ ਆਪਾਂ ਸ਼ਰਟ ਦੇ ਨਾਲ ਲਗਾਵਾਂਗੇ ਜੀ ਇਹਨੂੰ। ਜਿਹੜਾ ਦੇਖੋ ਜੀ ਆਪਾਂ ਗਲਾ ਆ ਗਿਆ ਦੋਨੇ ਸਾਈਡਾਂ ਤੇ, ਜਿਹੜਾ ਵਿਚਾਲੇ ਸੈਂਟਰ 'ਚ ਪੀਸ ਹੈ ਤੀਰਾ, ਤੀਰੇ ਤੇ ਆਪਾਂ ਦੇਖੋ ਜੀ ਸੈਂਟਰ ਇਹਦਾ ਕੱਢਾਂਗੇ। ਥੋੜ੍ਹਾ ਜਿਹਾ ਵਧਵਾਂ ਕੱਪੜਾ ਸੀ ਮੈਂ ਕੱਟਤਾ ਤੇ ਉਸ ਤੋਂ ਬਾਅਦ ਸੈਂਟਰ ਦੇ ਵਿੱਚ ਟੱਕ ਜ਼ਰੂਰ ਲਾਉਣਾ ਇਹਦੇ। ਤੇ ਫਿਰ ਆਪਾਂ ਕੈਪ ਤੇ ਦੇਖੋ ਸੀਨ ਲੱਗੀ ਹੋਈ ਹੈ, ਇਹ ਟੱਕ ਤੇ ਇਹ ਸੀਨ ਦੋਨੇ ਉੱਤੇ ਧਰ ਕੇ ਦੇਖੋ ਜੀ ਆਪਾਂ ਇਹ ਸੀਨ ਲਗਾਵਾਂਗੇ। ਤੇ ਇੱਕ ਆਪਾਂ 1 ਇੰਚ ਦੀ ਫੱਟੀ ਲਵਾਂਗੇ ਕੱਪੜੇ ਦੀ, ਉਹ ਆਪਾਂ ਇਹਦੇ ਨਾਲ ਨਾਲ ਉਹ ਧਰਾਂਗੇ, ਕਿਉਂਕਿ ਜਿਹੜੀ ਆਪਾਂ ਕੈਪ ਜੜ ਰਹੇ ਹਾਂ ਦੇਖੋ ਫੱਟੀਆਂ ਤੋਂ 1 ਇੰਚ ਛੱਡ ਕੇ, ਫੱਟੀ ਦਾ ਦੇਖੋ ਛੱਡ ਕੇ ਫੋਲਡਿੰਗ, ਫਿਰ ਆਪਾਂ ਕੈਪ ਧਰਨੀ ਹੈ ਜੀ ਇਸ ਤਰ੍ਹਾਂ, ਕਿਉਂਕਿ ਉਹ ਫਿਰ ਆਪਾਂ ਜਿਹੜੀ ਪੱਟੀ ਲਾ ਰਹੇ ਹਾਂ ਤੇ ਉਹ ਪੱਟੀ ਮੂਹਰੇ ਆਊਗੀ, ਫਰੰਟ 'ਤੇ ਬਿਲਕੁਲ ਮੂਹਰੇ ਲਾਵਾਂਗੇ ਤੇ ਇਹ ਆਪਾਂ ਫੱਟੀ ਛੱਡ ਕੇ ਲਾਵਾਂਗੇ ਕੈਪ ਜਿਹੜੀ ਲਾਵਾਂਗੇ। ਇਸ ਕਰਕੇ ਆਪਾਂ ਨੂੰ 1 ਇੰਚ ਦੀ ਜਿਹੜੀ ਫੱਟੀ ਸੀ ਉਹ ਲਾਉਣੀ ਪੈ ਰਹੀ ਹੈ। ਫੱਟੀ ਨੂੰ ਥੋੜ੍ਹਾ ਜਿਹਾ ਫੋਲਡ ਕਰਕੇ ਦੇਖੋ ਆਪਾਂ ਐਂ ਧਰ ਕੇ ਤੇ ਇਹ ਸਾਰੀ ਸੀਨ ਨੂੰ ਕਵਰ ਕਰਾਂਗੇ। ਤੇ ਜਿਹੜਾ ਆਪਾਂ ਟੱਕ ਲਾਇਆ ਸੀ ਸੈਂਟਰ ਦੇ ਵਿੱਚ ਤੇ ਕੈਪ ਤੇ ਸੀਨ ਲੱਗੀ ਹੋਈ ਸੀ, ਤੇ ਇਹਨਾਂ ਨੂੰ ਦੇਖੋ ਜੀ ਆਪਾਂ ਬਰੋਬਰ ਰੱਖਣਾ, ਤਾਂ ਫਿਰ ਆਪਣੀ ਕੈਪ ਹੈ ਜਿਹੜੀ ਘੁੰਮਦੀ ਨਹੀਂ ਹੈਗੀ ਤੇ ਇਹਨੂੰ ਬਿਲਕੁਲ ਇਹ ਸੈਂਟਰ ਆ ਜਾਊਗਾ ਦੇਖੋ ਇਹਦਾ। ਇਸ ਤਰ੍ਹਾਂ ਆਪਾਂ ਇਹ ਆਪਣੀ ਜਿਹੜੀ ਕੈਪ ਹੈ ਜੀ ਕੈਪ ਲਗਾ ਦਾਂਗੇ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਕੈਪ ਲਾਉਣ ਤੋਂ ਬਾਅਦ ਆਪਣੀ ਸਾਰੀ ਸ਼ਰਟ ਸੀ ਦੇਖੋ ਜੀ ਇਹ ਬਣ ਕੇ ਤਿਆਰ ਹੋ ਗਈ। ਇਸੇ ਤਰ੍ਹਾਂ ਹੁਣ ਆਪਾਂ ਪਜਾਮੀ ਵੀ ਬਣਾਉਣੀ ਤੁਹਾਨੂੰ ਦੱਸਦੇ ਹਾਂ। ਛੋਟੇ ਬੱਚਿਆਂ ਦੀਆਂ ਮਾਵਾਂ ਨੂੰ ਤਾਂ ਦੇਖੋ ਜੀ ਇਹ ਬਹੁਤ ਸੌਖਾ ਹੈ, ਉਹ ਆਪਣੇ ਬੱਚਿਆਂ ਦੇ ਆਪਣੇ ਮਨਪਸੰਦ ਦਾ ਕੱਪੜਾ ਲਿਆ ਕੇ ਬੱਚਿਆਂ ਦੇ ਸੂਟ ਦੇਖੋ ਆਪਣੇ ਮਨਪਸੰਦ ਦੇ ਬਣਾ ਕੇ ਬੱਚਿਆਂ ਦੇ ਪਾ ਸਕਦੀਆਂ ਨੇ। ਬਾਜ਼ਾਰ ਵਿੱਚੋਂ ਕਈ ਵਾਰ ਆਪਾਂ ਨੂੰ ਕੱਪੜਾ ਨਹੀਂ ਵੀ ਪਸੰਦ ਆਉਂਦਾ ਹੁੰਦਾ, ਤਾਂ ਦੇਖੋ ਇਸ ਤਰ੍ਹਾਂ ਦੇ ਕੱਪੜੇ ਆਮ ਹੀ ਆਪਾਂ ਨੂੰ ਮਿਲ ਜਾਂਦੇ ਆ, ਕਿਉਂਕਿ ਹਰ ਇੱਕ ਸ਼ਹਿਰ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਇਹ ਹੌਜ਼ਰੀ ਵਾਲੇ ਕੱਪੜੇ ਦੀਆਂ ਤੁਲਮੇ ਕੱਪੜੇ ਵੀ ਆਪਾਂ ਕਹਿ ਦਿੰਦੇ ਹਾਂ, ਇਹ ਦੁਕਾਨਾਂ 'ਤੇ ਦੇਖੋ ਜੀ ਆਮ ਹੀ ਇਹ ਕੱਪੜਾ ਪਿਆ ਹੁੰਦਾ। ਬਾਜ਼ਾਰ ਨਾਲੋਂ ਕਿਤੇ ਜ਼ਿਆਦਾ ਇਹ ਸਸਤਾ ਸੂਟ ਪੈਂਦਾ। ਲਓ ਜੀ, ਹੁਣ ਆਪਾਂ ਜਿਹੜੀ ਫੱਟੀ ਲਾਈ ਸੀ ਤੇ ਉੱਥੇ ਨਾ ਆਪਾਂ ਪੈਰ ਪੈਰ ਦੀ ਸੀਨ ਲਾ ਕੇ ਫੱਟੀ ਨੂੰ ਦੱਬਵੀਂ ਸੀਨ ਲਗਾਉਣੀ ਹੈ ਫੱਟੀ 'ਤੇ।
ਇਸੇ ਤਰ੍ਹਾਂ ਸੀਨ ਲਗਾਉਣ ਤੋਂ ਬਾਅਦ ਦੇਖੋ ਜੀ, ਇਹ ਆਪਣੀ ਜਿਹੜੀ ਸ਼ਰਟ ਸੀ ਕੰਪਲੀਟ ਹੋ ਗਈ। ਲਓ ਜੀ, ਆਪਾਂ ਦੇਖੋ ਇੱਕ ਆਪਣੀਆਂ ਭੈਣਾਂ ਨੂੰ ਪਹਿਲਾਂ ਵੀਡੀਓ ਪਾਈ ਸੀ ਕਿ ਬੱਚੇ ਵਾਲੀ, ਕਿ ਕੁੜੀ ਹੋਣੀ ਹੈ ਜਾਂ ਮੁੰਡਾ ਹੋਣੀ ਹੈ। ਇਹ ਸਿਰਫ ਮੈਂ ਤੁਹਾਨੂੰ ਐ ਵੀ ਦੱਸ ਦਿੰਦੀ ਹਾਂ, ਦੇਖੋ ਮੈਂ ਉਸੇ ਮਤਲਬ ਕਿ ਭੈਣ ਦੇ ਬੱਚੇ ਦੇ ਸੂਟ ਬਣਾ ਰਹੀ ਹਾਂ, ਇਹ ਜਿਹੜਾ ਬਣਾ ਰਹੀ ਹਾਂ ਦੋ ਸੂਟ, ਉਹਨਾਂ ਦੇ ਬੇਟੀ ਹੋਈ ਸੀਗੀ ਅਤੇ ਵੀਡੀਓ ਤਾਂ ਮੈਥੋਂ ਦੇਖੋ ਨਹੀਂ ਪਈ, ਪਰ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਉਹਨਾਂ ਦੇ ਬੇਟੀ ਹੋਈ ਸੀ ਅਤੇ ਉਸੇ ਬੇਟੀ ਦੀ ਆਪਾਂ ਇਹ ਸੂਟ ਬਣਾ ਰਹੇ ਹਾਂ ਜੀ ਛੋਟੀ ਵਿੱਚ। ਲਓ ਜੀ, ਹੁਣ ਆਪਾਂ ਇੱਕ ਛੋਟਾ ਜਿਹਾ ਟੱਕ ਲਾਉਣਾ ਸਿਰਫ ਉੱਪਰਲੇ, ਜਿਹੜਾ ਆਪਾਂ ਫੋਲਡ ਕੀਤਾ ਸੀ ਨਾ ਮੂਹਰਲਾ ਪੀਸ, ਉੱਥੇ ਆਪਾਂ ਛੋਟਾ ਜਿਹਾ ਟੱਕ ਲਾਵਾਂਗੇ। ਟੱਕ ਜਿਹੜਾ ਲਾਉਣਾ ਆਪਾਂ ਉੱਪਰਲੀ ਉੱਪਰਲੀ ਉਸ 'ਤੇ ਲਾਉਣਾ, ਦੇਖੋ ਤੈਅ ਦੇ ਵਿੱਚ, ਨੀਚੇ ਨਹੀਂ ਇਹ ਪੂਰਾ ਹੋਣਾ ਚਾਹੀਦਾ। ਉੱਪਰਲੀ ਸਾਈਡ 'ਤੇ ਟੱਕ ਲਾ ਕੇ ਛੋਟਾ ਜਿਹਾ ਅਤੇ ਉੱਥੋਂ ਦੀ ਆਪਾਂ ਇਹ ਡੋਰੀ ਪਾਉਣੀ ਹੈਗੀ। ਡੋਰੀ 'ਚ ਦੇਖੋ ਜੀ, ਆਪਾਂ ਇਸ ਤਰ੍ਹਾਂ ਡੋਰੀ ਨੂੰ ਪਰੋ ਕੇ ਉਸ ਤੋਂ ਬਾਅਦ ਦੇਖੋ ਆਪਾਂ ਇਹਦੇ ਇੱਕ ਕੈਪ ਲੈ ਕੇ ਆਏ ਸੀ ਤਾਂ ਜੋ ਡੋਰੀ ਹੈ ਜਿਹੜੀ ਆਪਣੀ ਨਿਕਲੇ ਨਾ, ਕੈਪ ਆਪਾਂ ਮੂਹਰੇ ਲਗਾ ਦਾਂਗੇ। ਵੈਸੇ ਜੇ ਆਪਣੇ ਕੋਲੇ ਕੈਪ ਇਹ ਨਾ ਹੋਣ ਤਾਂ ਆਪਾਂ ਦੇਖੋ ਕੱਪੜੇ ਦੇ ਬਣਾ ਕੇ ਵੀ ਮੂਹਰੇ ਲਾ ਸਕਦੇ ਆਂਗੇ। ਇਹ ਕੈਪ ਪਾਉਣ ਤੋਂ ਬਾਅਦ ਦੇਖੋ ਜੀ, ਮੂਹਰੇ ਮੈਂ ਇੱਕ ਟਾਈਟ ਵਾਲੀ ਗੱਠ ਲਾਤੀ ਤਾਂ ਜੋ ਜਿਹੜਾ ਕੈਪ ਨੇ ਨਿਕਲ ਨਾ ਸਕਣ ਦੋਨੇ ਅਤੇ ਬਾਜ਼ਾਰ ਵਰਗੇ ਆਪਣੇ ਸੂਟ ਲੱਗਣ। ਇਸ ਕਰਕੇ ਦੇਖੋ ਮੈਂ ਉਹ ਮਤਲਬ ਕਿ ਨਹੀਂ ਲਾਏ ਹੈਗੇ, ਕੱਪੜੇ ਦੇ ਪੀਸ ਨਹੀਂ ਲਾਏ, ਇਸ ਕਰਕੇ ਮੈਂ ਇਹ ਮਾਰਕੀਟ ਦੇ ਵਿੱਚ ਲੈ ਕੇ ਆਈ ਸੀ। ਕੈਪ ਨੇ ਜਿਹੜੇ ਦੇਖੋ 1 ਰੁਪਏ ਦਾ ਇੱਕ ਹੀ ਕੈਪ ਆਇਆ, 2 ਰੁਪਏ ਦੇ ਸਿਰਫ ਕੈਪ ਆਏ ਸੀ। ਇਹਦੇ ਨਾਲ ਇਹਨੂੰ ਇੱਕ ਰੈਡੀਮੇਡ ਲੁੱਕ ਮਿਲ ਜੂਗੀ ਸੂਟ ਨੂੰ। ਜੇ ਆਪਾਂ ਚਾਹੀਏ ਤਾਂ ਦੇਖੋ ਬੱਚੇ ਦੇ ਵੈਸੇ ਵੀ ਕੋਈ ਲਿਆ ਕੇ ਸਟਿੱਕਰ ਵਗੈਰਾ ਵੀ ਲਾ ਸਕਦੇ ਹਾਂ। ਜੇ ਪਲੇਨ ਹੁੰਦਾ ਤਾਂ ਸਟਿੱਕਰ ਵੀ ਲਾ ਦਿੰਦੇ ਜੀ, ਬਹੁਤ ਸੋਹਣਾ ਲੱਗਦਾ ਅਤੇ ਕੋਈ ਪਛਾਣ ਨਹੀਂ ਸੀ ਕਰ ਸਕਦਾ ਇਹ ਸੂਟ ਦੀ ਕਿ ਆਪਾਂ ਇਹ ਘਰ ਵਿੱਚ ਬਣਾਇਆ ਜਾਂ ਆਪਾਂ ਬਾਜ਼ਾਰ ਵਿੱਚੋਂ ਬਣਾਇਆ। ਦੇਖੋ ਜੀ, ਹੁਣ ਆਪਣੀ ਇੱਕ ਜਿਹੜੀ ਫੱਟੀ ਲਾਈ ਸੀ ਕਾਜ ਬਟਨ ਵਾਲੀ, ਉਹਦੇ ਉੱਤੇ ਆਪਾਂ ਬਟਨ ਅਤੇ ਕਾਜ ਕਰਾਂਗੇ। ਫਿਰ ਮੈਂ ਤੁਹਾਨੂੰ ਪੂਰਾ ਸੂਟ ਕੰਪਲੀਟ ਕਰਕੇ ਦਿਖਾਉਂਗੀ। ਇੰਨੇ ਆਪਾਂ ਪਜਾਮੀ ਬਣਾ ਲੈਂਦੇ ਹਾਂ। ਪਜਾਮੀ ਦੇਖੋ ਜੀ, ਆਪਾਂ ਤੁਹਾਨੂੰ ਸਿੱਧੇ ਜਿਹੇ ਢੰਗ ਨਾਲ ਸਮਝਾ ਦਿੰਦੇ ਹਾਂ। ਸਭ ਤੋਂ ਪਹਿਲਾਂ ਦੇਖੋ ਆਪਾਂ ਝੋਲੀ ਦੀਆਂ ਸੀਨਾਂ ਲਾਵਾਂਗੇ। ਪੁੱਠੇ ਪੀਸ ਨੇ ਜਿਹੜੇ ਦੇਖੋ ਬਾਹਰ ਰੱਖਾਂਗੇ, ਦੋਨੇ ਸਿੱਧੇ ਪੀਸ ਨੇ ਅੰਦਰ ਰੱਖਾਂਗੇ। ਝੋਲੀ ਦੀਆਂ ਸਿਉਣਾ ਲਾਵਾਂਗੇ ਜੀ ਇਸ ਤਰ੍ਹਾਂ ਡਬਲ ਕਰਕੇ। ਉਸ ਤੋਂ ਬਾਅਦ ਨੀਚੇ ਫੋਲਡ ਕਰਾਂਗੇ। ਨੀਚੇ ਫੋਲਡ ਕਰਨ ਤੋਂ ਬਾਅਦ ਅਤੇ ਆਪਾਂ ਇਹਦੀ ਦੇਖੋ ਇਹ ਵਾਲੀ ਸੀਨ ਲਾਵਾਂਗੇ ਜੀ ਇਸ ਤਰ੍ਹਾਂ। ਉਸ ਤੋਂ ਬਾਅਦ ਦੇਖੋ ਆਪਾਂ ਲਾਸਟਿਕ ਪਾਉਣੀ ਆ। ਲਾਸਟਿਕ ਪਾਉਣ ਤੋਂ ਬਾਅਦ ਆਪਣੀ ਪਜਾਮੀ ਆ ਜਿਹੜੀ ਤਿਆਰ ਹੋ ਗਈ। ਹੁਣ ਆਪਣਾ ਪੂਰਾ ਸੂਟ ਤਿਆਰ ਹੋ ਗਿਆ ਜੀ। ਅਤੇ ਇੱਕ ਸੂਟ ਮੈਂ ਹੋਰ ਬਣਾ ਕੇ ਰੱਖਿਆ ਅਤੇ ਇਸ ਤਰ੍ਹਾਂ ਦੇਖੋ ਆਪਾਂ ਤੁਹਾਨੂੰ ਸੋਹਣੇ ਦੋਨੇ ਸੂਟ ਦਿਖਾਉਂਦੇ ਹਾਂ। ਕਾਜ ਬਟਨ ਮੈਂ ਇੱਕ ਕਰ ਲੈਂਦੀ ਹਾਂ ਅਤੇ ਬਟਨ ਜਿਹੜੇ ਹੈਗੇ ਆ ਜੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਥੋੜ੍ਹੇ ਥੋੜ੍ਹੇ ਗੈਪ ਦੇ ਨਾਲ ਆਪਾਂ ਇਸ ਤਰ੍ਹਾਂ ਰੱਖ ਲੈਣੇ ਆ ਅਤੇ ਇਸੇ ਤਰ੍ਹਾਂ ਆਪਾਂ ਕਾਜ ਦੇ ਨਿਸ਼ਾਨ ਲਾ ਦਾਂਗੇ ਨੀਚੇ ਵਾਲੀ ਫੱਟੀ 'ਤੇ।
ਤੇ ਫਿਰ ਆਪਾਂ ਕਾਜ ਬਟਨ ਕਰਕੇ ਤੁਹਾਨੂੰ ਦੋਨੇ ਸੂਟ ਦਿਖਾਉਂਦੇ ਆ। ਲਓ ਜੀ, ਆਪਣਾ ਸੂਟ ਦੇਖੋ ਜੀ, ਬਹੁਤ ਸੋਹਣਾ ਬਣ ਕੇ ਤਿਆਰ ਹੋ ਗਿਆ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇੱਕ ਸੂਟ ਮੈਂ ਹੋਰ ਬਣਾਇਆ ਸੀ ਜੀ ਇਸ ਕਲਰ ਦਾ, ਇਹਦੀ ਪਰ ਮੈਥੋਂ ਵੀਡੀਓ ਨਹੀਂ ਬਣੀ ਸੀਗੀ, ਇਹ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਆ। ਤੇ ਇਹ ਵੀ ਆਪਾਂ ਘਰ ਵਿੱਚ ਹੀ ਬਣਾਇਆ ਸੀ। ਦੋਨੇ ਸੂਟ ਨੇ ਆਪਣੇ ਦੇਖੋ ਬਣ ਕੇ ਤਿਆਰ ਹੋ ਗਏ ਜੀ। ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ।